ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ।
ਤੇ
ਅੱਜ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੋ ਸਾਡੇ ਨਾਲ agent ne kita, ਉਹਦੀ ਤੁਹਾਨੂੰ ਸੱਚਾਈ ਦੱਸਣ ਲੱਗੇ ਹਾਂ। ਸਾਨੂੰ ਤਾਂ ਸਿਰਫ ਇੰਨਾ ਪਤਾ ਸੀਗਾ ਵੀ ਸਾਡਾ ਵੀ ਵੀਜ਼ਾ ਰਿਜੈਕਟ ਹੋ ਗਿਆ, ਪਰ ਸਾਨੂੰ ਇਹਦਾ ਮਤਲਬ ਨਹੀਂ ਸੀ ਪਤਾ ਵੀ ਇਹ ਰਿਜੈਕਟ ਹੋਇਆ ਕਿਉਂ। ਉਹ ਤੁਹਾਨੂੰ ਇਹ ਗੱਗੀ ਦੱਸਣਗੇ ਵੀ ਰਿਜੈਕਟ ਕਿਉਂ ਹੋਇਆ।
ਵੀ ਅਸਲ ਕਾਰਨ ਕੀ ਸੀਗਾ ਉਹਦਾ, ਵੀ ਰਿਜੈਕਟ ਹੋਣ ਦਾ ਕੀ ਕਾਰਨ ਸੀਗਾ। ਇੱਕ ਤਾਂ ਜਦੋਂ ਆਪਾਂ ਨਾ ਵਿਸ਼ਵਾਸ ਕਰ ਲੈਂਦੇ ਹਾਂ ਨਾ ਸਭ ਤੋਂ ਜ਼ਿਆਦਾ, ਉਹ ਉੱਥੇ ਆਪਾਂ ਮਾਰ ਬਾਹਲੀ ਖਾ ਜਾਂਦੇ ਹਾਂ। ਤੇ ਵਿਸ਼ਵਾਸ ਇੰਨਾ ਕੁ ਕਰੋ ਕਿ ਆਪਾਂ ਨੂੰ ਅੱਗੇ ਜਾ ਕੇ ਔਖਾ ਨਾ ਹੋਣਾ ਪਵੇ, ਹਨਾ। ਤੇ ਅਸੀਂ ਕੀ ਕਰਿਆ ਸੀਗਾ, ਅਸੀਂ ਵਿਸ਼ਵਾਸ ਕਰ ਲਿਆ ਜੀ ਚਲੋ ਵੀ ਏਜੰਟ ਸਿਆਣਾ ਹਨਾ, ਸਿਆਣੀ ਉਮਰ ਦਾ ਹਨਾ, ਚਿੱਟੀ ਦਾੜ੍ਹੀ ਆ, ਵਧੀਆ।
ਸਮਝਦਾਰ ਆ ਵੀ ਚਿੱਟੀ ਉਹਦੇ ਦਾੜ੍ਹੀ ਆ। ਅਸੀਂ ਇੱਕ ਸਿਰਫ ਵੀ ਸਰਦਾਰ ਬੰਦਾ ਹਨਾ, ਅੰਮ੍ਰਿਤ ਉਹਦਾ ਛਕਿਆ ਹੋਇਆ, ਵੀ ਇਹ ਬੰਦਾ ਵੀ ਚਲੋ ਕਦੇ ਵੀ ਗਲਤ ਨਹੀਂ ਕਰ ਸਕਦਾ ਹਨਾ, ਕਿਸੇ ਨਾਲ ਵੀ, ਸਾਡੇ ਨਾਲ ਤਾਂ ਕੀ ਕਿਸੇ ਨਾਲ ਵੀ ਨਹੀਂ ਕਰ ਸਕਦਾ। ਤੁਹਾਨੂੰ ਆਪਾਂ ਪਤਾ ਹੀ ਆ ਵੀ ਇਹ ਜਿਹੜੇ ਲੋਕ ਹੁੰਦੇ ਨੇ ਵੀ ਇਹਨਾਂ ਤੇ ਆਪਾਂ ਹੱਦੋਂ ਵੱਧ ਕੇ ਯਕੀਨ ਕਰਦੇ ਹੁੰਦੇ ਆ ਵੀ ਚਲੋ ਅੰਮ੍ਰਿਤਧਾਰੀ ਆ ਹਨਾ, ਦਾੜ੍ਹੀ ਕੇਸ ਰੱਖੇ ਹੋਏ ਨੇ, ਬੰਦਾ ਵਧੀਆ ਗਾ ਤੇ ਜੋ ਕਰੂਗਾ ਸਹੀ ਕਰੂਗਾ।
ਤੇ ਅਸਲ 'ਚ ਪਤਾ ਕਿਵੇਂ ਲੱਗਿਆ? ਤੇ ਜਦੋਂ ਮੈਂ ਹੁਣ ਬੰਬੇ 'ਚ ਗਿਆ ਸੀਗਾ, ਬੰਬੇ ਤੋਂ ਆਪਣਾ ਪਾਸਪੋਰਟ ਫੜ ਕੇ ਲੈ ਕੇ ਆਇਆ ਨਾ, ਤੇ ਉਹਦੇ ਵਿੱਚ ਮੈਨੂੰ ਜਿਹੜਾ ਉੱਧਰੋਂ ਜਾਣੀ ਕਾਗਜ਼ ਆਉਂਦਾ ਹੁੰਦਾ, ਜਿਹੜੀ ਵੀ ਕੰਟਰੀ ਦਾ ਆਪਾਂ ਲਾਉਂਦੇ ਆਗੇ, ਜਿਵੇਂ ਹੁਣ ਮੈਂ ਤਾਂ ਕਰੋਸ਼ੀਆ ਦਾ ਲਾਇਆ ਹੋਇਆ ਸੀਗਾ, ਤੇ ਉਹਦਾ ਲਾਇਆ ਹੋਇਆ ਸੀ ਕਰੋਸ਼ੀਆ ਦੀ ਕੰਟਰੀ 'ਚ। ਇਹਨਾਂ ਨੇ ਉਹ ਜਦੋਂ ਪਾਸਪੋਰਟ ਭੇਜਦੇ ਨੇ ਅੱਗੇ ਚੈੱਕ ਕਰਨ ਵਾਸਤੇ ਵੀ ਹਾਂ ਸਾਰਾ ਕੁਝ ਚੈੱਕ ਆ, ਸਭ ਕੁਝ ਓਕੇ ਆ ਨਾ, ਤਾਂ ਰਿਫਿਊਜ਼ਲ ਦੇ ਉਹਦੇ ਕਾਗਜ਼ ਭੇਜੇ ਉੱਧਰੋਂ, ਜਦੋਂ ਉਹਦੇ ਵਿੱਚ ਸਾਰਾ ਕੁਝ ਡਿਟੇਲ ਵਾਈਜ਼ ਨਾ A to Z ਜਾਣੀ ਕਿ ਦੱਸਿਆ ਹੋਇਆ ਸੀਗਾ।
ਪਾਸਪੋਰਟ ਦੇ ਨਾਲ ਜਿਹੜਾ ਸਾਨੂੰ ਇੱਕ ਲੈਟਰ ਮਿਲਿਆ, ਉਹਦੇ ਵਿੱਚ ਸਾਰੇ ਡਿਟੇਲ ਉਹਨਾਂ ਨੇ ਦਿੱਤੀ ਹੋਈ ਆ ਵੀ ਪ੍ਰੋਬਲਮ ਕੀ ਆਈ ਆ ਉਹਦੇ ਵਿੱਚ। ਸਾਡੀ ਕੋਈ ਗਲਤੀ ਨਹੀਂ ਉਹਦੇ ਵਿੱਚ, ਸਾਰੀ ਗਲਤੀ ਏਜੰਟ ਦੀ ਉਹਦੇ ਵਿੱਚ।
ਏਜੰਟ ਦੀ ਸੀ, ਹਾਂ। Agent ne ਉਹਦੇ ਵਿੱਚ ਸਾਫ਼-ਸਾਫ਼ ਸਾਰਾ ਕੁਝ ਲਿਖਿਆ ਹੋਇਆ ਸੀਗਾ A to Z ਕਿ ਵੀ ਆਪਾਂ ਜਿਹੜਾ ਤੁਹਾਡਾ ਵਰਕ ਪਰਮਿਟ ਆ, ਇਹ ਵੀ ਤੁਹਾਡਾ ਨਕਲੀ ਆ, ਠੀਕ ਹੈ। ਤੇ ਸਟੇ ਜਿਹੜੀ ਆਪਾਂ ਉੱਧਰ ਕਰਨੀ ਆ ਜਾ ਕੇ, ਉਹ ਵੀ ਤੁਹਾਡੀ ਨਕਲੀ ਆ। ਹੈਲਥ ਇੰਸ਼ੋਰੈਂਸ ਨਾਲ ਲਾਉਂਦੇ ਹੁੰਦੇ ਨੇ, ਉਹ ਵੀ ਤੁਹਾਡਾ ਨਕਲੀ ਆ ਨਾ। ਤੇ ਇਹਨਾਂ ਗੱਲਾਂ ਬਾਰੇ ਆਪਾਂ ਨੂੰ ਤਾਂ ਪਤਾ ਨਹੀਂ ਹੁੰਦਾ, ਨੌਲੇਜ ਨਹੀਂ ਹੁੰਦੀ ਅਸਲ 'ਚ ਵੀ ਚਲੋ ਜੋ ਹੋ ਰਿਹਾ ਸਹੀ ਹੋ ਰਿਹਾ ਨਾ। ਕੁਛ ਐਂ ਵੀ ਹੋ ਗਿਆ ਕਿ ਵੇਟ ਬਾਹਲੀ ਟਾਈਮ ਦੀ ਹੋ ਗਈ ਸੀ। ਵੇਟ ਤਾਂ ਹੋ ਗਈ ਕਿ 10 ਮਹੀਨਿਆਂ ਬਾਅਦ ਸਾਨੂੰ ਤਾਂ ਮੈਨੂੰ ਵਰਕ ਪਰਮਿਟ ਮਿਲਿਆ ਸੀ, ਤੇ ਚਲੋ ਕਾਹਲੀ ਕਾਹਲੀ ਚ ਐਂ ਹੋ ਗਿਆ ਵੀ ਚਲੋ ਆਪਾਂ ਨੇ ਕੀ ਚੈੱਕ ਉਹ ਕਰਨਾ ਵੀ ਸਹੀ ਹੋਊਗਾ ਸਾਰਾ ਕੁਝ ਨਾ। ਤੇ ਵੀ ਖੁਸ਼ੀ ਵੀ ਸੀ ਤੇ ਇੰਨੀ ਖੁਸ਼ੀ ਵੀ ਨਹੀਂ ਸੀ ਕਿ ਕਿਉਂ ਟਾਈਮ ਜ਼ਿਆਦਾ ਹੋ ਗਿਆ ਸੀਗਾ ਵਰਕ ਪਰਮਿਟ ਆਉਣ ਨੂੰ। ਤੇ ਬਸ ਐਂ ਸੀਗਾ ਕਿ ਚਲੋ ਜਲਦੀ ਜਲਦੀ ਅੰਬੈਸੀ 'ਚ ਅਪਾਇੰਟਮੈਂਟ ਮਿਲ ਜੇ ਤੇ ਜਾ ਆਈਏ ਤੇ ਵੀਜ਼ਾ ਆ ਜਾਵੇ ਹਨਾ। ਤੇ ਹੁਣ ਜਦੋਂ ਮੈਂ ਉੱਥੋਂ ਲੈ ਕੇ ਆਇਆ, ਉਹਦੇ ਵਿੱਚ ਲਿਖਿਆ ਸਾਰਾ ਕੁਝ ਪੜ੍ਹਿਆ।
ਵੈਸੇ ਤਾਂ ਉਹ ਰਸ਼ੀਅਨ ਭਾਸ਼ਾ ਦੇ ਵਿੱਚ ਲਿਖਿਆ ਹੋਇਆ, ਜੋ ਵੀ ਉਹਦੇ ਵਿੱਚ ਲੈਟਰ ਆਇਆ ਸੀ, ਉਹਨੂੰ ਪੰਜਾਬੀ 'ਚ ਕਨਵਰਟ ਕੀਤਾ ਗਾ। ਆਪਾਂ ਕਰ ਸਕਦੇ ਹਾਂ ਪੰਜਾਬੀ 'ਚ, ਹਿੰਦੀ 'ਚ, ਜੋ ਵੀ ਆਪਾਂ ਨੂੰ ਭਾਸ਼ਾ ਆਉਂਦੀ ਹੈ, ਇੰਗਲਿਸ਼ 'ਚ, ਅਸੀਂ ਉਹਨੂੰ ਪੰਜਾਬੀ 'ਚ ਕਨਵਰਟ ਕੀਤਾ। ਉਹਦੇ ਵਿੱਚ ਸਾਰੀਆਂ ਜੋ ਵੀ ਲਾਈਨਾਂ ਲਿਖੀਆਂ ਹੋਈਆਂ ਨੇ ਸਾਰੀਆਂ, ਉਹ ਤੁਹਾਨੂੰ ਗੱਗੀ ਦੱਸਣਗੇ ਵੀ ਸਾਰਾ ਕੁਝ ਹੀ ਗਲਤ ਲਿਖਿਆ ਹੋਇਆ ਉਹਦੇ ਵਿੱਚ।
A to Z ਉਹ 'ਚ ਜਾਣੀ ਸਭ ਕੁਝ ਗਲਤ ਹੀ ਲਿਖਿਆ ਹੋਇਆ ਸੀਗਾ। ਜੋ ਵੀ ਆਪਾਂ ਨੇ ਜਾਣੀ ਕਾਗਜ਼, ਜਿਹੜੇ ਵੀ ਆਪਣੇ ਕਾਗਜ਼ ਏਜੰਟ ਰਾਹੀਂ ਲੱਗਦੇ ਹੁੰਦੇ ਨੇ ਨਾ, ਉਹ ਸਾਰਾ ਕੁਝ ਹੀ ਉਹਨਾਂ ਨੇ ਸਾਫ਼-ਸਾਫ਼ ਓਕੇ ਲਿਖਿਆ ਹੋਇਆ ਸੀਗਾ ਵੀ ਆਹ ਤੁਹਾਡਾ ਵਰਕ ਪਰਮਿਟ ਆ, ਸਟੇ ਵਾਲਾ, ਸਭ ਕੁਝ ਗਲਤ ਸੀਗਾ।
ਵੀ ਤੁਹਾਡਾ ਜਿਹੜਾ ਉਹ ਵੀ ਨਕਲੀ ਆ।
ਤੇ ਤਾਂ ਕਰਕੇ ਪਤਾ ਲੱਗਿਆ ਕਿ ਮੈਂ ਕਿਹਾ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਲਈਏ ਹਨਾ, ਲਾਉਂਦੇ ਆ।
ਸਾਨੂੰ ਪਤਾ ਵੀ ਨਹੀਂ ਸੀ ਹੈਗਾ ਏਜੰਟ ਦਾ। ਸਾਡੇ ਇੱਕ ਤਾਇਆ ਜੀ ਦੀ ਕੁੜੀ ਹੈ ਮੇਰੇ ਦੀ, ਮਲੇਰਕੋਟਲੇ ਤੋਂ ਆ ਉਹ, ਤੇ ਉਹਨਾਂ ਨੇ ਸਾਨੂੰ ਦੱਸਿਆ ਸੀਗਾ। ਮੰਮੀ ਗਏ ਹੋਏ ਸੀਗੇ, ਉਹਨਾਂ ਕੋਲੇ ਗਏ ਸੀਗੇ, ਉਹਨਾਂ ਦੀ ਮਦਰ ਥੋੜੇ ਜਿਹੇ ਬਿਮਾਰ ਸੀਗੇ, ਮੰਮੀ ਪਤਾ ਲੈਣ ਗਏ ਸੀਗੇ, ਮੇਰੇ ਆਪਦੇ ਪੇਕੇ ਵਾਲੇ ਮੰਮੀ ਦੀ ਗੱਲ ਕਰਦੀ ਆ ਮੈਂ। ਤੇ ਉਹਨਾਂ ਨੇ ਉਹ ਕਿਤੇ ਦੀਦੀ ਗੱਲ ਕਰ ਬੈਠੇ ਮੰਮੀ ਨਾਲ ਵੀ ਐਂ ਕਰਕੇ ਵੀ ਮਾਸੀ ਜੀ ਵੀ ਸਾਡੇ ਕੋਲੇ ਵੀ ਏਜੰਟ ਹੈਗਾ ਕੋਈ ਵੀ ਆਪਣੇ ਘਰ ਦਾ ਹੀ ਆ ਹਨਾ, ਵੀ ਆਪਣੀ ਉਹਦੇ ਨਾਲ ਵਧੀਆ ਬਣਦੀ ਆ, ਵੀ ਜੇ ਤੁਸੀਂ ਵੀ ਕਰੋਸ਼ੀਆ ਦਾ ਦੇਖ ਲਓ, ਵੀ ਜੇ ਕਰੋਸ਼ੀਆ ਜਾਣਾ, ਮੇਰੇ ਬ੍ਰਦਰ ਨੇ ਵੀ ਜਾਣਾ ਸੀਗਾ ਤੇ ਇਹਨਾਂ ਨੇ ਵੀ ਜਾਣਾ ਸੀ, ਗੱਗੀ ਨੇ ਵੀ ਜਾਣਾ ਸੀ। ਤੇ ਮੰਮੀ ਕਹਿੰਦੀ ਵੀ ਚਲੋ ਆਪਾਂ ਨੂੰ ਕੀ ਹਰਜ ਆ, ਵੀ ਜਦੋਂ ਆਪਣੇ ਘਰ ਦਾ ਮੈਂਬਰ ਵੀ ਆਪਾਂ ਨੂੰ ਕਹਿ ਰਿਹਾ ਵੀ ਆਪਣੀ ਇੰਨੀ ਵਧੀਆ ਏਜੰਟ ਨਾਲ ਬਣੀ ਹੋਈ ਆ, ਵੀ ਫੇਰ ਆਪਾਂ ਨੂੰ ਹਨਾ ਯਕੀਨ ਕਰ ਲੈਣਾ ਚਾਹੀਦਾ ਹਨਾ। ਤੇ ਆਪ ਉਹਨੇ ਕੀ ਕੀਤਾ, ਉਹਨੇ ਵੀ ਲਾਤੇ ਜਾਣੀ ਪਾਸਪੋਰਟ, ਉਹਨੇ ਆਪਦਾ ਵੀ ਲਾਤਾ, ਆਪਦੇ ਹਸਬੈਂਡ ਦਾ ਵੀ ਲਾਤਾ। ਤੇ ਉਹ ਲਾਏ ਪਹਿਲਾਂ ਤੇ ਮੰਮੀ ਚਲੇ ਗਏ ਨਾਲ ਉਹਨਾਂ ਦੇ ਨਾਲ, ਮੇਰਾ ਛੋਟਾ ਬ੍ਰਦਰ ਚੱਲਿਆ ਗਿਆ, ਉਹਦਾ ਵੀ ਲਾਤਾ, ਛੋਟੇ ਬ੍ਰਦਰ ਦਾ ਵੀ ਉੱਥੇ ਦਾ ਹੀ ਲਾਤਾ ਕਰੋਸ਼ੀਆ ਦਾ। ਤੇ ਉਹ ਛੋਟੇ ਬ੍ਰਦਰ ਦਾ ਵੀ ਸਾਲ ਹੋ ਗਿਆ ਸੀ, ਕੁਛ ਨਹੀਂ ਸੀ ਆਇਆ, ਉਹਨੇ ਤਾਂ ਪੈਸੇ ਵੀ ਮੁੜਵਾ ਲਏ ਤੇ ਆਪਦਾ ਪਾਸਪੋਰਟ ਵੀ ਮੁੜਵਾ ਲਿਆ। ਤੇ ਉਹ ਜਿਹੜੀ ਮੇਰੀ ਸਿਸਟਰ ਸੀਗੀ, ਤਾਏ ਦੀ ਕੁੜੀ, ਉਹਨੇ ਕੀ ਕੀਤਾ, ਉਹਨੇ ਵੀ ਪਾਸਪੋਰਟ ਦੇਤਾ ਸੀ ਏਜੰਟ ਨੂੰ, ਆਪਦੇ ਹਸਬੈਂਡ ਦਾ ਵੀ ਦੇਤਾ ਸੀ, ਆਪਦਾ ਵੀ ਦੇਤਾ ਸੀ। ਤੇ ਉਹ ਹੁਣ ਜਦੋਂ ਉਹਦਾ 5-6 ਮਹੀਨੇ ਬਾਅਦ ਉਹਦਾ ਵਰਕ ਪਰਮਿਟ ਆ ਗਿਆ ਸੀਗਾ, ਤੇ ਉਹਨੇ ਕੀ ਕੀਤਾ, ਏਜੰਟ ਨੂੰ ਜਵਾਬ ਦਿੱਤਾ, ਕਹਿੰਦੀ ਵੀ ਮੈਂ ਤਾਂ ਜਾਣਾ ਨਹੀਂ, ਉਹਦੇ ਹਸਬੈਂਡ ਦਾ ਨਹੀਂ ਸੀ ਬਣਦਾ ਉਹਦੇ ਨਾਲ। ਉਹ ਕਹਿੰਦੀ ਵੀ ਜੇ ਅਸੀਂ ਜਾਵਾਂਗੇ ਤਾਂ ਅਸੀਂ ਇਕੱਠੇ ਜਾਵਾਂਗੇ, ਵੀ ਨਹੀਂ ਮੈਂ ਜਾਂਦੀ ਨਹੀਂ, ਵੀ ਮੇਰੇ ਹਸਬੈਂਡ ਦਾ ਨਾਲ ਬਣਾਓ। ਉਹ ਏਜੰਟ ਕਹਿੰਦਾ ਵੀ ਚਲੋ ਤੂੰ ਵੀ ਪਹਿਲਾਂ ਤੇਰਾ ਬਣ ਜੂਗਾ, ਵੀ ਬਾਅਦ ਚ ਤੇਰੇ ਹਸਬੈਂਡ ਦਾ ਬਣ ਜੂ, ਵੀ ਇਹਦੇ ਵਿੱਚ ਕੀ ਦਿੱਕਤ ਆ। ਬਾਅਦ ਚ ਉਹ ਕਹਿੰਦੀ ਵੀ ਮੈਂ ਉਹ ਪ੍ਰੈਗਨੈਂਟ ਹੋ ਗਈ, ਤਾਇਆ ਜੀ ਦੀ ਜਿਹੜੀ ਕੁੜੀ ਸੀ, ਉਹਨੇ ਫਿਰ ਜਵਾਬ ਹੀ ਦੇਤਾ, ਉਹ ਕਹਿੰਦੀ ਵੀ ਮੈਂ ਤਾਂ ਆਪ ਜਾਣਾ ਨਹੀਂ। ਅਸੀਂ ਚਲ ਉਸ ਤੋਂ ਬਾਅਦ ਇਹਨਾਂ ਦਾ ਗੱਗੀ ਦਾ ਵੀ ਪਾਸਪੋਰਟ ਉੱਥੇ ਹੀ ਦੇਤਾ ਸੀਗਾ, ਵੀ ਚਲੋ ਬ੍ਰਦਰ ਦਾ ਲੱਗਿਆ ਹੋਇਆ ਗੱਗੀ ਦਾ ਵੀ ਲਾ ਦਿੰਦੇ ਉੱਥੇ ਹੀ, ਵੀ ਚਲੋ ਦੋਨਾਂ ਦਾ ਬਣ ਜੂਗਾ, ਵੀ ਜਦੋਂ ਏਜੰਟ ਨਾਲ ਉਹਨਾਂ ਦੀ ਇੰਨੀ ਲਿਹਾਜ਼ ਆ ਵੀ ਫਿਰ ਤਾਂ ਬੰਦਾ ਵਧੀਆ ਹੀ ਹੋਊਗਾ। ਤੇ ਸਾਨੂੰ ਉਹਨੇ ਦੱਸਿਆ ਸੀਗਾ ਏਜੰਟ ਬਾਰੇ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀ। ਖੰਨੇ ਦਾ ਇਹ ਏਜੰਟ ਹੈਗਾ, ਖੰਨੇ ਇਹਦਾ ਆਫਿਸ ਹੈਗਾ। ਵੈਸੇ ਉਹ ਕਹਿੰਦੇ ਨੇ ਵੀ ਇਹ ਵੀ ਨਾਭੇ ਤੋਂ ਬਿਲੋਂਗ ਕਰਦਾ, ਵੀ ਨਾਭੇ ਰਹਿੰਦਾ ਇਹ, ਰਿਹਾਇਸ਼ ਇਹਦੀ ਨਾਭੇ ਆ ਤੇ ਪਤਾ ਇਹਦਾ ਉੱਥੇ ਦਫ਼ਤਰ ਇਹਦਾ ਖੰਨੇ ਆ। ਤੇ ਸਾਨੂੰ ਜਾਣਾ ਆਉਣਾ ਵੀ ਇੰਨਾ ਔਖਾ ਲੱਗਦਾ, ਸਾਨੂੰ ਐ ਹੁੰਦਾ ਸੀ ਵੀ ਹਾਏ ਇੰਨੀ ਦੂਰ ਜਾਵਾਂਗੇ, ਬੱਚਿਆਂ ਨੂੰ ਮਗਰੋਂ ਕੋਈ ਦੇਖਣ ਵਾਲਾ ਨਹੀਂ, ਤੁਹਾਨੂੰ ਪਤਾ ਬੱਚੇ ਛੋਟੇ ਨੇ, ਸਕੂਲ ਜਾਂਦੇ ਨੇ, ਟਿਊਸ਼ਨ ਜਾਣਾ ਹੁੰਦਾ ਉਹਨਾਂ ਨੇ। ਅਸੀਂ ਭੱਜ ਦੌੜ ਕਰਕੇ, ਗਰਮੀ ਹੁੰਦੀ ਚਾਹੇ ਜਿਵੇਂ ਵੀ ਹੁੰਦਾ, ਅਸੀਂ ਭੱਜ ਕੇ ਉਹਦੇ ਕੋਲੇ ਜਾ ਕੇ ਆਉਂਦੇ ਜਦੋਂ ਉਹ ਸਾਡਾ ਫੋਨ ਨਹੀਂ ਸੀ ਚੱਕਦਾ। ਤੁਹਾਨੂੰ ਪਤਾ ਵੀ ਖੰਨਾ ਕਿਹੜਾ ਨੇੜੇ ਤੇੜੇ ਆ, 2-2.5 ਘੰਟੇ ਲੱਗਦੇ ਨੇ ਜਾਣ ਨੂੰ, 2 ਘੰਟੇ ਤਾਂ ਆਰਾਮ ਨਾਲ ਲੱਗਦੇ ਨੇ ਸਕੂਟਰੀ ਤੇ, 2 ਘੰਟੇ ਆਉਣ ਨੂੰ। ਤੇ ਉਹ ਸਾਡਾ ਫੋਨ ਨਹੀਂ ਸੀ ਚੱਕਦਾ, ਤਾਂ ਸਾਨੂੰ ਉਹਦੇ ਕੋਲੇ ਭੱਜਣਾ ਪੈਂਦਾ ਹੁੰਦਾ ਸੀ ਇੰਨੀ ਦੂਰ। ਨਹੀਂ ਇੰਨੀ ਦੂਰ ਤਾਂ ਸਾਨੂੰ ਕੋਈ ਮਤਲਬ ਹੀ ਨਹੀਂ ਸੀ ਵੀ ਅਸੀਂ ਇਹ ਏਜੰਟ ਕੋਲੇ ਅਸੀਂ ਇਹਨਾਂ ਦੇ ਕਾਗਜ਼ ਲਾਉਂਦੇ, ਕਿਉਂਕਿ ਆਪਣਾ ਜਾਣਾ ਆਉਣਾ ਹੀ ਬੰਦੇ ਨੂੰ ਔਖਾ ਹੋ ਜਾਂਦਾ ਇੰਨੀ ਦੂਰ ਦੇ ਸਫ਼ਰ ਦੇ ਵਿੱਚ। ਬਸ ਉਹਨਾਂ ਨੇ ਇਹ ਦੱਸਿਆ ਸੀ, ਆਪ ਉਹ ਨਿਕਲ ਗਏ, ਉਹਨੇ ਆਪਦਾ ਪਾਸਪੋਰਟ ਵੀ ਨਹੀਂ ਹਜੇ ਫੜਿਆ ਤਾਇਆ ਜੀ ਦੀ ਕੁੜੀ ਨੇ, ਆਪ ਉਹ ਪ੍ਰੈਗਨੈਂਟ ਹੋ ਗਈ, ਹੁਣ ਉਹ ਕਹਿੰਦੀ ਮੈਂ ਜਾਣਾ ਨਹੀਂ, ਬਸ ਫਸ ਅਸੀਂ ਗਏ। ਬ੍ਰਦਰ ਦੇ ਵੀ ਪੈਸੇ ਮੋੜ ਤੇ ਇਹਨਾਂ ਨੇ ਤਾਂ ਮੰਮੀ ਉਹਨਾਂ ਨੇ 50,000 ਹੀ ਭਰਿਆ ਸੀਗਾ ਉਹਦੇ ਕੋਲੇ, ਏਜੰਟ ਕੋਲੇ।
ਤੇ ਪਾਸਪੋਰਟ ਹਜੇ ਮੈਨੂੰ ਲੱਗਦਾ ਉਹਦਾ ਰਹਿੰਦਾ, ਪਤਾ ਨਹੀਂ ਮੋੜਤਾ, ਉਹਦਾ ਵੀ ਨਹੀਂ ਸੀ ਕੁਝ ਵੀ ਆਇਆ। ਤੇ ਇਹਦਾ ਗੱਗੀ ਦਾ ਵੀ ਨਹੀਂ ਉਹਨੇ ਕੋਈ ਵੀ ਕੰਮ ਕੀਤਾ ਸਾਡੇ ਨਾਲ। ਤਾਂ ਦੇਖ ਲਓ ਤੁਸੀਂ ਵੀ ਇਹਨੇ fraud ਵਾਲਾ ਕੰਮ ਹੀ ਕਰਤਾ ਇੱਕ ਤਰ੍ਹਾਂ ਦਾ। ਤੇ ਅਸੀਂ ਤਾਂ ਹੁਣ ਕਹਾਂਗੇ ਵੀ agent ne sade naal fraud kita, ਕੋਈ ਵਧੀਆ ਗੱਲ ਤਾਂ agent ne ਸਾਡੇ ਨਾਲ ਕੀਤੀ ਨਹੀਂ। ਜਦੋਂ ਅਸੀਂ ਸਾਰੇ ਆਪਦੇ ਘਰ ਦੀ ਉਹਨੂੰ ਮਜਬੂਰੀ ਦੱਸਤੀ, ਫਿਰ ਬੰਦੇ ਤੋਂ ਵੀ ਹੋਰ ਅਸੀਂ ਤੁਹਾਤੋਂ ਕੁਝ ਲੁਕੋ ਕੇ ਨਹੀਂ ਰੱਖਿਆ, ਫਿਰ ਵੀ ਬੰਦਾ ਨਾ ਇਹ ਚਲਾਕੀਆਂ ਕਰੇ। ਬਾਕੀ ਉੱਤੇ ਪਰਮਾਤਮਾ ਦੇਖਦਾ ਨਾ, ਤੇ ਕਿਸੇ ਨਾਲ ਕੋਈ ਮਾੜਾ ਕਰਕੇ ਕੋਈ ਆਪ ਸੁੱਖ ਥੋੜੀ ਅਗਲਾ ਪਾਊਗਾ। ਤੇ ਬਾਕੀ ਇਹ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀਗੀ ਵੀ ਤੁਸੀਂ ਵੀ ਅੱਗੇ ਤੋਂ ਕਿਸੇ ਨੇ ਵੀ ਕੋਈ ਵੀ ਆਪਦੀ ਫਾਈਲ ਲਾਉਣੀ ਹੈ, ਕਿਸੇ ਨੇ ਵੀ ਬਾਹਰ ਜਾਣਾ, ਤੁਸੀਂ ਆਪਦੀ ਤਸੱਲੀ ਨਾਲ ਜਾਣਾ, ਪੂਰੀ ਇਨਕੁਆਰੀ ਕਰਕੇ ਫੇਰ ਆਪਦਾ ਏਜੰਟ ਨੂੰ ਕਾਗਜ਼ ਦਿਓ, ਫੇਰ ਪੈਸੇ ਦਿਓ। ਅਸੀਂ ਏਜੰਟ ਨੂੰ ਪੈਸੇ ਦਿੱਤੇ ਸੀਗੇ, ਅਸੀਂ ਪਾਸਪੋਰਟ ਨਾਲ ਦਿੱਤਾ ਸੀਗਾ ਲੱਖ ਰੁਪਏ ਨੇ ਸਾਡੇ ਤੋਂ ਪਾਸਪੋਰਟ ਨਾਲ ਲਿਆ ਸੀ ਪਹਿਲਾਂ। ਕਹਿੰਦਾ ਮੈਨੂੰ ਲੱਖ ਰੁਪਇਆ ਦਿਓ, ਮੈਂ ਫੀਸ ਭਰਨੀ ਆ, ਵੀ ਜੋ ਵੀ ਫਾਈਲ ਖਰਚਾ ਹੁੰਦਾ ਵੀ ਮੈਂ ਉਹ ਕਰਨਾ। ਉਸ ਤੋਂ ਬਾਅਦ ਜਦੋਂ 10 ਮਹੀਨੇ ਬਾਅਦ ਵਰਕ ਪਰਮਿਟ ਆਇਆ ਸੀ, 2 ਲੱਖ ਇਹਨੇ ਸਾਡੇ ਤੋਂ ਉਦੋਂ ਲਿਆ ਸੀਗਾ। ਸੋ ਪੈਸੇ ਇਹਨੇ ਅਸੀਂ ਜਦੋਂ ਸਾਡਾ ਵੀਜ਼ਾ ਰਿਜੈਕਟ ਦਾ ਸਾਨੂੰ ਮੈਸੇਜ ਆ ਗਿਆ, ਇਹ ਸਾਡਾ ਫੋਨ ਨਹੀਂ ਇਹਨੇ ਚੱਕਿਆ। ਚਲੋ ਅਸੀਂ, ਮੈਂ, ਮੰਮੀ ਤੇ ਗੱਗੀ ਅਸੀਂ ਚਲੇ ਗਏ। ਅਸੀਂ ਮਲੇਰਕੋਟਲੇ ਜਾ ਕੇ ਇਹਦਾ ਸਾਨੂੰ ਫੋਨ ਆ ਗਿਆ। ਅਸੀਂ ਇਹਨੂੰ ਫੋਨ ਕਰਤਾ ਸੀ ਇੱਕ ਦਿਨ ਪਹਿਲਾਂ ਵੀ ਅਸੀਂ ਆਉਂਦੇ ਆ ਸਾਰੇ, ਵੀ ਅਸੀਂ ਆਪਦੇ ਹਨਾ ਤੁਹਾਡੇ ਕੋਲੇ ਵੀ ਆ ਕੇ ਜਾਣਾ, ਅਸੀਂ ਪੁੱਛਾਂਗੇ ਵੀ ਕੀ ਗੱਲਬਾਤ ਆ ਜਾਂ ਕੀ ਨਹੀਂ। ਇਹਨੇ ਸਾਨੂੰ ਮਲੇਰਕੋਟਲੇ ਰਿਕਾਰਡਿੰਗ ਭੇਜਤੀ, ਫੋਨ ਵੀ ਨਹੀਂ ਕੀਤਾ ਹਜੇ, ਅਸੀਂ ਮਲੇਰਕੋਟਲੇ ਸੀਗੇ। ਕਹਿੰਦਾ ਵੀ ਮੈਂ ਤਾਂ ਚੰਡੀਗੜ੍ਹ ਗਿਆ ਹੋਇਆ, ਕਹਿੰਦਾ ਮੇਰੇ ਕੋਲੇ ਆਇਓ ਨਾ। ਤੇ ਅਸੀਂ ਨਾ ਸਲਿੱਪ ਫੜ ਕੇ ਲਿਆਉਣੀ ਸੀਗੀ, ਹਾਂ, ਜਦੋਂ ਇਹਨਾਂ ਨੇ ਬੰਬੇ ਜਾਣਾ ਸੀ। ਇਹਨੇ ਸਾਨੂੰ ਪਹਿਲਾਂ ਹੀ ਸਾਨੂੰ ਜਵਾਬ ਦੇਤਾ ਵੀ ਮੈਂ ਤਾਂ ਇੱਥੇ ਹੈ ਨਹੀਂ, ਤੁਸੀਂ ਆਇਓ ਨਾ। ਇਹਨੂੰ ਐ ਸੀਗਾ ਵੀ ਇਹ ਇੱਥੇ ਆ ਕੇ ਸਾਨੂੰ ਬੋਲਣਗੇ ਵੀ ਗਲਤੀ ਸਾਰੀ ਮੇਰੀ ਆ, ਵੀ ਇੱਥੇ ਆ ਕੇ ਮੈਨੂੰ ਬੋਲਣਗੇ, ਵੀ ਹੁਣ ਮੈਨੂੰ ਪੁੱਛਣਗੇ ਵੀ ਕੀ ਗੱਲ ਕੀ ਬਾਤ, ਵੀ ਸਾਨੂੰ ਇਹ ਕੀ ਤੈਨੇ ਸਾਡੇ ਨਾਲ ਕਰਤਾ ਹਨਾ, ਐਨੇ ਟਾਈਮ ਦਾ ਤਾਂ ਤੂੰ ਸਾਨੂੰ ਲਾਰੇ 'ਚ ਰੱਖਿਆ, ਤੂੰ ਸਾਨੂੰ ਉਦੋਂ ਹੀ ਜਵਾਬ ਦੇ ਦੇ ਵੀ ਭਾਈ ਮੇਰੇ ਵੱਸ ਦਾ ਕੰਮ ਨਹੀਂ, ਵੀ ਤੁਸੀਂ ਕਿਤੇ ਹੋਰ ਚਲੇ ਜਾਓ ਜਾਂ ਹੋਰ ਕਿਸੇ ਏਜੰਟ ਕੋਲੇ ਚਲੇ ਜਾਓ ਹਨਾ, ਜਾਂ ਕਿਸੇ ਹੋਰ ਕੰਟਰੀ ਦਾ ਲਾ ਲਓ ਤੁਸੀਂ। ਆਪਾਂ ਨੂੰ ਕਿਹੜਾ ਬੰਨਿਆ ਹੋਇਆ ਸੀ ਵੀ ਆਪਾਂ ਰਸ਼ੀਆ 'ਚ ਹੀ ਜਾਣਾ। ਜਦ ਤੈਨੂੰ ਪਤਾ ਵੀ ਉੱਥੇ ਦਾ ਆਪਣਾ ਨਹੀਂ ਬਣਨਾ, ਜਾਂ ਤੈਨੂੰ ਦੀਂਹਦਾ ਸੀ ਕੁਝ ਵੀ ਸੀ, ਜੇ ਤੈਨੂੰ ਏਜੰਟਾਂ ਨੂੰ ਤਾਂ ਨੌਲੇਜ ਹੁੰਦੀ ਆ। ਤੇ ਇਹਦਾ ਫਰਜ਼ ਬਣਦਾ ਸੀ ਦੱਸਣ ਦਾ ਸਾਨੂੰ।
ਇੰਨਾ ਕੁ ਤਾਂ ਹੁਣ ਜਾਣੀ ਕਿ ਏਜੰਟਾਂ ਨੂੰ ਪਤਾ ਹੀ ਹੁੰਦਾ।
ਸਾਨੂੰ ਲਾਰੇ 'ਚ ਲਾ ਕੇ ਰੱਖਿਆ ਇਹਨੇ। ਇੱਕ ਸਾਲ ਸਾਡਾ ਇਹਨੇ ਸਾਡੇ ਜੂਨ ਖਰਾਬ ਕਰਕੇ ਰੱਖੀ ਆ ਪੂਰੀ।
ਪੂਰਾ।
ਸਾਡੀ ਰੋਟੀ ਵੀ ਛੁੱਟੀ ਰਹਿੰਦੀ ਸੀ, ਸਾਨੂੰ ਕੁਝ ਵੀ ਚੰਗਾ ਨਹੀਂ ਸੀ ਲੱਗਦਾ, ਕਿਉਂਕਿ ਆਪਾਂ ਨੂੰ ਐ ਹੁੰਦਾ ਵੀ ਆਪਣਾ ਜਿਹੜਾ ਮੇਨ ਕੰਮ ਆ ਨਾ ਉਹ ਬਣ ਜੇ, ਵੀ ਉਹ ਆਪਾਂ ਨੂੰ ਸਭ ਤੋਂ ਜ਼ਰੂਰੀ ਆ, ਬਾਕੀ ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਬਾਕੀ ਇਹ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ ਵੀ ਇਹੋ ਜਿਹੇ ਏਜੰਟਾਂ ਤੋਂ ਬਚ ਕੇ ਰਹੋ।
ਬਚ ਕੇ ਰਹੋ।
ਤੇ ਇਹ ਵੀ ਜਾਣੀ ਕਿ ਖੰਨੇ ਇਹਦਾ ਆਫਿਸ ਆ, ਨਿਰਮਲ ਸਿੰਘ ਇਹਦਾ ਨਾਮ ਆ ਏਜੰਟ ਦਾ, ਤੇ ਗਲਫ ਲਿੰਕ ਦੇ ਨਾਮ ਤੇ ਇਹਦਾ ਦਫ਼ਤਰ ਹੈਗਾ।
ਤੇ
ਕੋਈ ਵੀ ਜੇ ਇਹਦੇ ਕੋਲੇ ਕੋਈ ਜਾਂਦਾ ਵੀ ਆ ਜਾਂ ਕਿਸੇ ਨੇ ਜਾਣਾ ਵੀ ਆ ਤਾਂ ਸਿਰਫ ਆਪਦੀ ਹਨਾ ਜ਼ਿੰਮੇਵਾਰੀ ਨਾਲ ਜਾਇਓ, ਜਾਂ ਵੈਸੇ ਤਾਂ ਜਾਣ ਦੀ ਲੋੜ ਹੀ ਨਹੀਂ ਇਹੋ ਜਿਹੇ ਬੰਦੇ ਕੋਲੇ ਜਿਹੜਾ ਕੋਈ ਇਹੋ ਜਿਹਾ ਘਟੀਆ ਕੰਮ ਕਰੇ। ਆਪਾਂ ਤਾਂ ਇਹੀ ਕਹਾਂਗੇ।
ਤੇ ਨਾਮ ਨਿਰਮਲ ਸਿੰਘ,
ਬਾਕੀ
ਸ਼ਹਿਰ ਖੰਨਾ। ਇਹਨਾਂ ਦਾ ਆਫਿਸ ਦਾ ਨਾਮ ਹੈ ਜੀ ਗਲਫ ਲਿੰਕਸ, ਠੀਕ ਹੈ ਜੀ। ਇਹਦੀ ਰਿਹਾਇਸ਼ ਆਪਣੀ ਨਾਭੇ ਤੋਂ ਆ, ਠੀਕ ਹੈ। ਤੇ ਕੋਈ ਵੀ ਆ, ਸ਼ੇਅਰ ਕਰ ਦਿਓ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਕਿ ਕਿਸੇ ਦਾ ਵੀ ਆਪਣੇ ਵੀਰ ਭਾਈ ਦਾ ਜੋ ਇਹੋ ਜਿਹੇ ਏਜੰਟ ਜਾਂਦਾ ਵੀ ਆ ਨਾ, ਤਾਂ ਕੋਈ ਫਸ ਨਾ ਜਾਵੇ, ਠੀਕ ਹੈ। ਤੇ ਆਪਣਾ ਮੋਟਿਵ ਇਹੀ ਸੀ ਅੱਜ ਦੀ ਵੀਡੀਓ ਬਣਾਉਣ ਦਾ ਕਿ ਅਸੀਂ ਆਪਦੀ ਕੁਝ ਸੱਚਾਈ ਦੱਸੀ ਆ ਉਹਨਾਂ ਦੇ ਵੀ ਆਪਣੇ ਏਜੰਟ ਨਾਲ, agent ne ਅੱਜ ਸਾਡੇ ਨਾਲ ਕੀ ਕਰਿਆ ਨਾ। ਤੇ ਵੀਡੀਓ ਬਣਾਉਣ ਦਾ ਮਤਲਬ ਇਹੀ ਸੀ ਕਿ ਵੀ ਆਪਾਂ ਦਾ ਚਲੋ ਹੋ ਗਿਆ ਜੋ ਹੋ ਗਿਆ ਹਨਾ, ਵੀ ਕਿਸੇ ਨਾਲ ਹੋਰ ਨਾ ਹੋ ਜਾਵੇ, ਵੀ ਕੋਈ ਵੀ ਆਪਣੀ ਫਾਈਲ ਆ ਜਾਂ ਕੁਝ ਵੀ, ਕਿਸੇ ਨੇ ਵੀ ਬਾਹਰ ਜਾਣਾ ਹਨਾ, ਵੀ ਆਪਦਾ ਏਜੰਟ ਵਧੀਆ ਚੁਣੋ, ਠੀਕ ਆ। ਉਹਦੇ ਆਲੇ ਦੁਆਲੇ ਆਪਣੇ ਜਿੱਥੇ ਵੀ ਆਪਾਂ ਜਾਂਦੇ ਕੋਈ ਨਾ ਕੋਈ ਤਾਂ ਜੈਸੇ ਵੈਸੇ ਹੁੰਦਾ ਹੀ ਆ ਨਾ, ਪਤਾ ਕਰੋ ਫੇਰ ਏਜੰਟ ਨਾਲ ਅੱਗੇ, ਯਾਨੀ ਕੁਝ ਵੀ ਆ ਜਿਵੇਂ ਏਜੰਟ ਉਹ ਕਰਦੇ, ਫੇਰ ਏਜੰਟ ਨੂੰ ਸਾਰਾ ਕੁਝ ਆਪਣਾ ਦੱਸਿਆ ਕਰੋ, ਠੀਕ ਹੈ। ਬਸ ਇਹੀ ਸੀ ਵੀਡੀਓ ਦਾ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਦੱਬ ਕੇ, ਕਿ ਜਿਹਦੇ ਕੋਲੇ ਵੀ ਜਾਵੇ ਤੇ ਉਹਨੂੰ ਪਤਾ ਲੱਗੇ ਵੀ ਆਹ ਏਜੰਟ ਸੀ, ਆਹ ਆਪਣਾ ਇਹਨਾਂ ਨਾਲ ਐ ਹੋ ਗਿਆ, ਠੀਕ ਹੈ ਜੀ।
ਵੀ ਸਾਡੇ ਵਾਂਗੂ ਹੋਰ ਨਾ ਕੋਈ ਫਸ ਸਕੇ ਇਹੋ ਜਿਹੇ ਬੰਦੇ ਕੋਲੇ। ਅਸੀਂ ਤਾਂ ਤੁਹਾਨੂੰ ਇਹੀ ਦੱਸਣਾ ਸੀਗਾ। ਤੇ ਬਾਕੀ ਸਾਨੂੰ ਵੀ ਇਹਦੇ ਬਾਰੇ ਪਤਾ ਨਹੀਂ ਸੀ, ਬਸ ਸਾਨੂੰ ਵੀ ਸਾਡੇ ਤਾਇਆ ਜੀ ਦੀ ਕੁੜੀ ਨੇ, ਅਸੀਂ ਤਾਂ ਇਹੀ ਕਹਾਂਗੇ ਵੀ ਸਾਨੂੰ ਉਹਨੇ ਫਸਾਤਾ ਹਨਾ। ਜੇ ਅਸੀਂ ਨੀ ਗਾਲਾਂ ਕੱਢਦੇ, ਸਾਡਾ ਢਿੱਡ ਤਾਂ ਗਾਲਾਂ ਹਨਾ ਅੰਦਰੋਂ ਕੱਢਦਾ ਹੀ ਆ।
ਹੂੰ
ਬਾਕੀ ਪਰਮਾਤਮਾ ਜੋ ਵੀ ਕਰਦਾ, ਕਹਿੰਦੇ ਹੁੰਦੇ ਨੇ ਚੰਗੇ ਲਈ ਕਰਦਾ ਹਨਾ। ਕੀ ਪਤਾ ਉਹਨੇ ਸਾਡੇ, ਜਦੋਂ ਸਾਡਾ ਉਹ ਇੱਧਰ ਨਹੀਂ ਸੀ ਫੋਨ ਚੱਕਦਾ, ਅਸੀਂ ਹੁਣ ਐ ਸੋਚਦੇ ਹੁੰਦੇ ਵੀ ਜੇ ਗੱਗੀ ਉੱਧਰ ਚਲੇ ਜਾਂਦੇ, ਉੱਧਰ ਜੇ ਕੰਮ ਨਾ ਮਿਲਦਾ ਹਨਾ, ਜੇ ਕੋਈ ਮੂਹਰੋਂ ਇਹਨਾਂ ਨੂੰ ਕੋਈ ਪਿੱਕ ਨਾ ਕਰਦਾ ਹਨਾ, ਜਾਂ ਕੋਈ ਇਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ, ਫਿਰ ਇਹ ਸਾਡਾ ਕੀ ਫੋਨ ਚੱਕ ਲੈਂਦਾ ਵੀ।
ਹੂੰ ਹਾਂ, ਚਲੋ ਜੋ ਹੁੰਦਾ,
ਜਦੋਂ ਇੱਥੇ ਬੈਠੇ ਆ ਇਹ ਫੋਨ ਨਹੀਂ ਸੀ ਚੱਕਦਾ, ਉੱਥੋਂ ਇਹ ਕਿਵੇਂ ਫੋਨ ਚੱਕ ਲੈਂਦਾ ਸਾਡਾ। ਇਹੋ ਜਿਹਾ ਘਟੀਆ ਬੰਦਾ ਅਸੀਂ ਨਹੀਂ ਦੇਖਣਾ ਹੈਗਾ ਦੁਨੀਆ ਤੇ।
ਵੀ ਜੋ ਹੁੰਦਾ ਚਲੋ ਪਰਮਾਤਮਾ ਸਹੀ ਕਰਦਾ ਹਨਾ, ਜੋ ਹੋਇਆ ਸਹੀ ਹੋਇਆ।
ਤੇ
ਚਲੋ ਹੁਣ ਤਾਂ ਦਿਲਾਸਾ ਦੇਣ ਵਾਲੀ ਗੱਲ ਹੀ ਆ ਗਈ ਇੱਕ ਤਰ੍ਹਾਂ ਦੀ। ਤੇ ਬਾਕੀ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਜੀ ਜ਼ਰੂਰ, ਤੇ ਲਾਈਕ ਕਰ ਦਿਆ ਕਰੋ, ਕਿਉਂਕਿ ਹੁਣ ਆਪਣੇ ਕੋਲੇ ਤਾਂ ਇੱਕ ਬਸ ਥੋੜਾ ਜਿਹਾ ਇਹੀ ਜਰੀਆ ਰਿਹਾ ਕਿ YouTube ਰਾਹੀਂ ਥੋੜੀ ਜਿਹੀ ਤੁਹਾਡੀ ਸਪੋਰਟ ਚਾਹੀਦੀ ਆ ਚੈਨਲ ਚਲਾਉਣ ਵਾਸਤੇ।
ਬਸ ਆਪਾਂ ਨੂੰ ਤੁਹਾਡੀ ਸਪੋਰਟ ਚਾਹੀਦੀ ਆ ਆਪਣਾ। ਹਾਂਜੀ,
ਤੇ ਚਲੋ ਐ ਕਿ ਥੋੜਾ ਜਿਹਾ ਸਹਾਰਾ ਹੋ ਜਾਵੇ, ਚਲੋ ਆਪਣੇ ਜੋ ਵੀ ਇਹਨਾਂ ਦਾ ਪਤਾ
ਹੁਣ ਇਹ ਵੀ ਗੱਗੀ ਵੀ ਕੰਮ ਦੇਖਦੇ ਫਿਰਦੇ ਆ, ਇਹ ਕਿਤੇ ਹੁਣ ਕੰਮ ਤੇ ਲੱਗਣਗੇ ਨਾ, ਕਿਹਾ ਹੋਇਆ ਸੀ ਕਈ ਜਾਣਿਆਂ ਨੂੰ, ਤੁਹਾਨੂੰ ਪਤਾ ਘਰੇ ਬਹਿ ਕੇ ਵੀ ਨਹੀਂ ਸਰਦਾ।
ਕਈ ਜਣਿਆਂ ਨੂੰ ਕਿਹਾ ਹੋਇਆ
ਹੁਣ ਛੋਟੀ ਮੋਟੀ ਕੰਟਰੀ ਚ ਆਏ ਨਹੀਂ ਪਤਾ ਜਿੱਥੋਂ ਇਹ ਆਏ ਸੀ, ਸਾਊਦੀ ਅਰਬ ਤੋਂ ਆਏ ਸੀ, ਇਹਨਾਂ ਨੂੰ ਦੁਬਾਰੇ ਉੱਥੇ ਹੀ ਜਾਣਾ ਪੈ ਜੇ। ਬਾਕੀ ਦੇਖਦੇ ਆ, ਦੋ ਤਿੰਨ ਥਾਵੇਂ ਸਾਡੀ ਗੱਲ ਚੱਲ ਰਹੀ ਆ, ਜਿੱਥੇ ਦਾ ਵੀ ਸਾਨੂੰ ਹੁਣ ਸਹੀ ਲੱਗੂਗਾ ਉੱਥੇ ਜਾਵਾਂਗੇ। ਬਸ ਜਿਹੜੇ ਸਾਨੂੰ ਏਜੰਟ ਵੱਲੋਂ ਪੈਸੇ ਮੁੜੇ ਆ ਹਨਾ, ਅਸੀਂ ਉਹੀ ਪੈਸਿਆਂ 'ਚ ਹੀ ਇਹਨਾਂ ਨੂੰ ਦੇਖਦੇ ਆ ਕਿਤੇ ਛੋਟੀ ਮੋਟੀ ਕੰਟਰੀ 'ਚ ਭੇਜਾਂਗੇ, ਕਿਉਂਕਿ ਇੱਥੇ ਵੀ ਨਹੀਂ ਆਪਣਾ ਕੋਈ ਹੈਗਾ। ਵੀ ਕਈ ਕਹੀ ਜਾਂਦੇ ਵੀ ਤੁਸੀਂ ਇੱਥੇ ਬਿਜ਼ਨਸ ਕਰ ਲਓ ਜਾਂ ਇੱਥੇ ਕੰਮ ਖੋਲ ਲਓ, ਤੁਹਾਨੂੰ ਪਤਾ ਵੀ ਇੱਥੇ ਕੰਮ ਜਦੀ ਤਾਂ ਚੱਲਣ ਨਹੀਂ ਲੱਗਿਆ। ਹੁਣ ਆਪਾਂ ਨੂੰ ਕੋਈ ਇਹੋ ਜਿਹਾ ਕੰਮ ਆਪਾਂ ਨੂੰ ਆਉਂਦਾ ਨਹੀਂ ਵੀ ਜਿਹੜਾ ਆਪਾਂ ਖੋਲ ਲਈਏ, ਨਾ ਆਪਾਂ ਨੂੰ ਕਾਸੇ ਬਾਰੇ ਨੌਲੇਜ ਆ। ਜਿਹਨੂੰ ਨੌਲੇਜ ਹੁੰਦੀ ਆ ਜਾਂ ਜਿਹਨੂੰ ਹੱਥੀਂ ਕੰਮ ਆਉਂਦਾ ਹੁੰਦਾ, ਉਹਦਾ ਤਾਂ ਚੱਲ ਜਾਂਦਾ, ਬੰਦਾ ਖੋਲ ਲੈਂਦਾ ਜਿਹਦੇ ਹੱਥ 'ਚ ਗੁਣ ਹੁੰਦਾ ਹਨਾ।
ਨੌਲੇਜ।
ਆਪਾਂ ਨੂੰ ਤਾਂ ਕਿਸੇ ਕੰਮ ਬਾਰੇ ਵੀ ਨੌਲੇਜ ਨਹੀਂ ਹੈਗੀ, ਤੇ ਤਾਂ ਕਰਕੇ ਇੱਥੇ ਆਪਾਂ ਖੋਲਾਂਗੇ, ਉਧਰੋਂ ਆਪਣਾ ਚੱਲੇ ਨਾ ਹਨਾ, ਤੇ ਫਿਰ ਉਹੀ ਕੰਮ ਹੋ ਜਾਂਦਾ ਵੀ ਤੁਹਾਨੂੰ ਪਤਾ ਇੰਡੀਆ 'ਚ ਇੰਨਾ ਕਿਹੜਾ ਕੰਮ ਆ, ਵੱਡੇ ਸ਼ਹਿਰਾਂ 'ਚ ਕੰਮ ਚੱਲਦਾ, ਛੋਟਿਆਂ 'ਚ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਕਿਹੜਾ ਕੰਮ ਚੱਲਦਾ, ਕਿਹੜਾ ਨਹੀਂ ਚੱਲਦਾ। ਤਾਂ ਕਰਕੇ ਕਿਉਂਕਿ ਬਾਹਰ ਜਾਏ ਬਿਨਾਂ ਇਹਨਾਂ ਦਾ ਸਰਨਾ ਨਹੀਂ ਹੈਗਾ, ਨਾ ਹੀ ਤੁਹਾਨੂੰ ਪਤਾ ਵੀ ਇੱਥੇ ਇੰਨੇ ਕੁ ਆਪਣੇ ਗੁਜ਼ਾਰੇ ਜੋਗੇ ਪੈਸੇ ਮਿਲਣੇ ਨੇ ਵੀ ਜਿੰਨੀ ਆਪਾਂ ਨੂੰ ਬੱਚਿਆਂ ਦਾ ਖਰਚਾ, ਤੁਹਾਨੂੰ ਪਤਾ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ। ਆਪਾਂ ਨੂੰ ਤਾਂ ਐ ਹੁੰਦਾ ਵੀ ਚਲੋ ਆਪਣੀ ਤਾਂ ਜਿਹੜੀ ਹੈਗੀ ਸੀ ਔਖੀ ਲੰਘ ਗਈ ਹਨਾ, ਗਾਹਾਂ ਨੂੰ ਆਪਣੇ ਬੱਚੇ ਨਾ ਔਖੇ ਹੋਣ, ਉਹਨਾਂ ਨੂੰ ਆਪਾਂ ਵਧੀਆ ਟਿਊਸ਼ਨ ਤੇ ਲਾਈਏ, ਵਧੀਆ ਸਕੂਲ 'ਚ ਪੜ੍ਹਾਈਏ। ਤਾਂ ਕਰਕੇ ਆਪਾਂ ਨੂੰ ਥੋੜੀ ਜਿਹੀ ਸੈਲਰੀ ਦੀ ਜ਼ਿਆਦਾ ਲੋੜ ਹੁੰਦੀ ਆ, ਕਿਉਂਕਿ ਬਾਹਰ ਜਾਏ ਬਿਨਾਂ ਇਹਨਾਂ ਦਾ ਸਰਨਾ ਨਹੀਂ ਹੈਗਾ, ਤਾਂ ਕਰਕੇ ਬਾਹਰ ਹੀ ਜਾਣਗੇ। ਦੇਖਦੇ ਹਾਂ ਜਿਹੜੀ ਵੀ ਕੰਟਰੀ 'ਚ ਇਹਨਾਂ ਦਾ ਬਣਿਆ, ਉੱਥੇ ਇਹਨਾਂ ਨੂੰ ਭੇਜਾਂਗੇ। ਤੇ ਬਾਕੀ ਇਹੀ ਤੁਹਾਡੇ ਨਾਲ ਵੀਡੀਓ।